ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹਾਂ। ਲਓ ਜੀ, ਇਹ ਅੱਜ ਦਾ ਹੀ ਵੀਡੀਓ ਆ ਤੇ ਸਵੇਰ ਦੇ 6:15 ਦਾ ਟਾਈਮ ਆ ਤੇ ਮੈਂ ਚਾਹ ਬਣਾ ਰਹੀ ਸੀ ਇੱਥੇ, ਤੇ ਚਾਹ ਦੇ ਵਿੱਚ ਮੈਂ ਤੁਲਸੀ ਦੇ ਪੱਤੇ ਪਾਏ ਸੀਗੇ ਤੇ ਪ੍ਰਭ ਨੂੰ ਬੁਖਾਰ ਹੋਇਆ ਪਿਆ ਸੀ, ਤਾਂ ਕਰਕੇ ਮੈਨੂੰ ਐਸ ਵੀ ਤੁਲਸੀ ਦੇ ਪੱਤੇ ਚਲੋ ਬੁਖਾਰ ਦੇ ਵਿੱਚ ਚੰਗੇ ਹੁੰਦੇ ਹੈਗੇ। ਤੇ ਉਸ ਤੋਂ ਪਹਿਲਾਂ ਮੈਂ ਝਾੜੂ ਕੱਢ ਲਿਆ ਸੀਗਾ ਚਾਹ ਬਣਾਉਣ ਤੋਂ ਪਹਿਲਾਂ, ਤੇ ਨਹਾ ਕੇ ਤੇ ਜੋਤ ਲਾਤੀ ਸੀਗੀ। ਚਾਹ ਮੈਂ ਪਹਿਲਾਂ ਤਾਂ ਨਹੀਂ ਸੀ ਬਣਾਈ ਕਿਉਂਕਿ ਸਾਰੇ ਸੁੱਤੇ ਪਏ ਸੀ। ਮੈਨੂੰ ਐ ਸੀਗਾ ਵੀ ਚਲੋ ਜਦੋਂ ਉੱਠਣਗੇ ਉਹਦੀ ਚਾਹ ਬਣਾ ਦੂੰਗੀ। ਤੇ ਇੱਥੇ ਉੱਠ ਖੜੇ ਸੀ ਮੇਰੇ ਚਾਹ ਧਰਦੀ ਧਰਦੀ, ਸਾਰੇ ਬੱਚੇ ਵੀ ਉੱਠ ਖੜੇ ਸੀ ਤੇ ਇਹ ਆਪ ਵੀ ਉੱਠ ਖੜੇ ਸੀਗੇ। ਚਾਹ ਬਣਾ ਕੇ ਤੇ ਨਾਲ ਨਾਲ ਮੈਂ ਹੁਣ ਆਟਾ ਛਾਣ ਕੇ ਤੇ ਆਟਾ ਗੁੰਨ ਦੂੰਗੀ ਤੇ ਉਸ ਤੋਂ ਬਾਅਦ ਸਬਜ਼ੀ ਨੂੰ ਤੜਕਾ ਲਾਉਂਗੀ। ਚਾਹ ਉਬਲ ਗਈ ਸੀ ਹੁਣ ਤੇ ਚਾਹ ਦੇ ਵਿੱਚ ਦੁੱਧ ਪਾ ਦੂੰਗੀ ਮੈਂ। ਜਦੋਂ ਨੂੰ ਦੁੱਧ ਪਾ ਕੇ ਹੁਣ ਉਬਾਲ ਆਊਗਾ ਚਾਹ ਨੂੰ ਤੇ ਆਟਾ ਗੁੰਨ ਦੂੰਗੀ ਮੈਂ। ਆਟਾ ਗੁੰਨ ਕੇ ਤੇ ਚਾਹ ਪੀਊਂਗੀ ਤੇ ਨਾਲ ਨਾਲ ਉੱਥੇ ਸਬਜ਼ੀ ਕੱਟ ਕੇ ਰੱਖ ਲੂੰਗੀ ਬਾਹਰ ਕੂਲਰ ਦੇ ਮੂਹਰੇ ਬੈਠ ਕੇ, ਕਿਉਂਕਿ ਕਿਚਨ ਦੇ ਵਿੱਚ ਖੜ੍ਹ ਕੇ ਤਾਂ ਹੁਣ ਸਬਜ਼ੀ ਕੱਟਣੀ ਗਰਮੀ ਦੇ ਵਿੱਚ ਔਖੀ ਲੱਗਦੀ ਹੈਗੀ। ਲਓ ਜੀ, ਆਟਾ ਗੁੰਨਿਆ ਗਿਆ ਤੇ ਆਟਾ ਮੈਂ ਫਰਿੱਜ ਦੇ ਵਿੱਚ ਰੱਖ ਦੂੰਗੀ ਤੇ ਹੁਣ ਚਾਹ ਪਾ ਦੂੰਗੀ ਨੇ ਬੱਚਿਆਂ ਨੂੰ ਪਾ ਦੂੰਗੀ ਚਾਹ। ਤੇ ਚਾਹ ਪੀ ਕੇ ਤੇ ਉਸ ਤੋਂ ਬਾਅਦ ਮੈਂ ਸਬਜ਼ੀ ਨੂੰ ਤੜਕਾ ਲਾਤਾ ਸੀਗਾ ਤੇ ਦੂਸਰੇ ਗੈਸ 'ਤੇ ਰੱਖਤੀ ਸੀ ਸਬਜ਼ੀ। ਵੈਸੇ ਹਜੇ ਬਣੀ ਨਹੀਂ ਸੀ, ਮੈਨੂੰ ਐ ਸੀ ਚਲੋ ਵੀ ਜਿੰਨਾ ਚਿਰ ਸਬਜ਼ੀ ਜਦੋਂ ਨੂੰ ਬਣੂਗੀ ਰੋਟੀ ਨਾਲ ਨਾਲ ਮੈਂ ਬਣਾ ਦਿੰਦੀ ਹੈਗੀ। ਤੇ ਸਬਜ਼ੀ ਅੱਜ ਬਣਾਈ ਹੈਗੀ ਤੋਰੀਆਂ ਦੀ। ਰੋਟੀ ਬਣਾ ਕੇ ਤੇ ਫਿਰ ਉਸ ਤੋਂ ਬਾਅਦ ਕਰਦੇ ਆ ਦੂਸਰੇ ਕੰਮ।
ਲਓ ਜੀ, ਰੋਟੀ ਬਣਦੇ ਬਣਦੇ ਨਾਲ ਸਬਜ਼ੀ ਬਣ ਗਈ ਸੀਗੀ ਹੁਣ, ਤੇ ਸਬਜ਼ੀ ਦੇ ਵਿੱਚ ਦੁੱਧ ਪਾ ਕੇ ਤੇ ਉਸਨੂੰ ਉਬਾਲ ਦੇ ਕੇ ਗੈਸ ਬੰਦ ਕਰ ਦੂੰਗੀ। ਤੇ ਉਸ ਤੋਂ ਬਾਅਦ ਮੈਂ ਸਾਰਾ ਰੋਟੀ ਪਾਣੀ ਖਾ ਲਿਆ ਸੀਗਾ ਤੇ ਹੁਣ ਬਰਤਨ ਚੱਕ ਦੂੰਗੀ, ਸਾਰਾ ਕਲੀਨਿੰਗ ਕਰ ਦੂੰਗੀ। ਬਰਤਨ ਵੀ ਅੱਜ ਕਾਫੀ ਹੋਏ ਪਏ ਸੀ, ਕਿਉਂਕਿ ਅੱਗੇ ਤਾਂ ਚਾਹ ਵਾਲੇ ਬਰਤਨ ਮੈਂ ਪਹਿਲਾਂ ਚੱਕਦੀ ਨਹੀਂ ਹੁੰਦੀ, ਚਾਹ ਪਾਣੀ ਵਾਲੇ, ਤੇ ਅੱਜ ਮੈਥੋਂ ਪਹਿਲਾਂ ਚੱਕੇ ਨਹੀਂ ਗਏ ਬਰਤਨ, ਕਿਉਂਕਿ ਮੈਂ ਰੋਟੀ ਲੱਗ ਗਈ ਸੀ ਨਾਲ ਦੀ ਨਾਲ ਹੀ ਸਬਜ਼ੀ ਨੂੰ ਤੜਕਾ ਲਾ ਕੇ, ਤੇ ਤਾਂ ਕਰਕੇ ਬਰਤਨ ਕਾਫੀ ਹੋਏ ਪਏ ਸੀ। ਤੇ ਹੁਣ ਬਰਤਨ ਚੱਕ ਕੇ ਤੇ ਉਸ ਤੋਂ ਬਾਅਦ ਡਸਟਿੰਗ ਕਰਨੀ ਹੈਗੀ ਪੂਰੇ। ਲਓ ਜੀ, ਬਰਤਨ ਚੱਕਤੇ ਆ ਤੇ ਕਿਚਨ ਸਾਰੀ ਕਲੀਨ ਹੋ ਗਈ ਆ। ਤੇ ਉਸ ਤੋਂ ਬਾਅਦ ਮੈਂ ਡਸਟਿੰਗ ਕਰਨ ਲੱਗ ਗਈ ਸੀਗੀ ਹੁਣ। ਵੈਸੇ ਤਾਂ ਡੇਲੀ ਕਰੀਦੀ ਆ ਡਸਟਿੰਗ ਤੇ, ਪਰ ਫਿਰ ਵੀ ਐਂ ਹੁੰਦਾ ਕਿਚਨ ਦੇ ਵਿੱਚ ਸਭ ਤੋਂ ਜ਼ਿਆਦਾ ਹੁੰਦਾ ਡਸਟਿੰਗ ਕਰਨ ਦਾ ਕੰਮ, ਕਿਉਂਕਿ ਹੁਣ ਪੱਖੀ ਚੱਲਦੀ ਕਰਕੇ ਤੇ ਆਟਾ ਕਾਫੀ ਉੱਡਦਾ ਗਾ ਪੱਖੀ ਦੇ ਨਾਲ ਜਦੋਂ ਆਪਾਂ ਰੋਟੀ ਬਣਾਉਣੇ ਹੈਗੇ। ਵੈਸੇ ਤਾਂ ਜਦੋਂ ਆਟਾ ਛਾਣਦੇ ਉਹ ਤਾਂ ਪੱਖੀ ਬੰਦ ਕਰ ਦਿੰਦੇ, ਪਰ ਰੋਟੀ ਬਣਾਉਣੇ ਉਹ ਤਾਂ ਪੱਖੀ ਚਲਾਉਣੀ ਪੈਂਦੀ ਹੈਗੀ। ਤੇ ਬਸ ਐਂ ਹੁੰਦਾ ਵੀ ਚਲੋ ਇੱਕ ਦਿਨ ਚੰਗੀ ਤਰ੍ਹਾਂ ਡਸਟਿੰਗ ਕੀਤੀ ਜਾਵੇ ਤੇ ਫਿਰ ਭਾਵੇਂ ਇੱਕ ਅੱਧਾ ਦਿਨ ਡਸਟਿੰਗ ਜ਼ਿਆਦਾ ਨਾ ਹੀ ਕਰਕੇ ਵੀ ਮਾੜਾ ਮੋਟਾ ਕੱਪੜਾ ਤਾਂ ਆਪਾਂ ਨੂੰ ਮਾਰਨਾ ਹੀ ਪੈਂਦਾ ਡੇਲੀ, ਤੇ ਪਰ ਐਂ ਹੁੰਦਾ ਵੀ ਚੰਗੀ ਤਰ੍ਹਾਂ ਇੱਕ ਦਿਨ ਡਸਟਿੰਗ ਕਰ ਦਈਏ ਤਾਂ 2-3 ਦਿਨ ਵਧੀਆ ਨਿਕਲ ਜਾਂਦੇ ਆ ਡਸਟਿੰਗ ਦੇ ਫਿਰ ਕੀਤੀ ਦੇ। ਲਓ ਜੀ, ਹੁਣ ਕਿਚਨ ਡਸਟਿੰਗ ਕਰ ਦਿੰਦੀ ਹਾਂ ਸਾਰੇ, ਤੇ ਨੀਚੇ ਵਾਲੇ ਬਕਸੇ ਤਾਂ ਕਾਫੀ ਗੰਦੇ ਹੋ ਜਾਂਦੇ ਹੈਗੇ, ਕਿਉਂਕਿ ਆਟਾ ਸਭ ਤੋਂ ਜ਼ਿਆਦਾ ਨੀਚੇ ਵਾਲੇ ਬਕਸਿਆਂ 'ਤੇ ਹੀ ਡਿੱਗਦਾ ਗਾ। ਤੇ ਉੱਪਰਲੇ ਐਂ ਹੁੰਦਾ ਵੀ ਜਦੋਂ ਆਪਾਂ ਹੁਣ ਰੋਟੀ ਸਬਜ਼ੀ ਬਣਾਉਣੇ ਹੈਗੇ ਤੇ ਹੱਥ ਆਪਣੇ ਕਈ ਵਾਰੀ ਆਟਾ ਗੁੰਨਦੇ, ਕੋਈ ਚੀਜ਼ ਕੱਢਣੀ ਕਰਨੀ ਹੁੰਦੀ ਹੈ ਤੇ ਹੱਥ ਲੱਗਦੇ ਰਹਿੰਦੇ ਹੈਗੇ, ਤੇ ਉੱਪਰਲੇ ਬਕਸੇ ਤਾਂ ਕਰਕੇ ਗੰਦੇ ਹੋ ਜਾਂਦੇ ਹੈਗੇ।
ਉਸ ਤੋਂ ਬਾਅਦ ਫਰਿੱਜ 'ਤੇ ਵੀ 2-3 ਦਿਨ ਹੋ ਗਏ ਸੀ ਕੱਪੜਾ ਨਹੀਂ ਮਾਰਿਆ ਸੀਗਾ ਤੇ ਫਰਿੱਜ ਨੂੰ ਵੀ ਕਲੀਨ ਕਰ ਦੂੰਗੀ ਮੈਂ। ਉਸ ਤੋਂ ਬਾਅਦ ਬਾਹਰ ਪੋਰਚ ਦੇ ਵਿੱਚ, ਕਿਉਂਕਿ ਘਰ ਦੇ ਵਿੱਚ ਆਪਾਂ ਜਿੰਨਾ ਮਰਜ਼ੀ ਕਹਿ ਦਈਏ ਸਮਾਨ, ਜਿੰਨਾ ਆਪਾਂ ਸਮਾਨ ਰੱਖਦੇ ਉਨੇ ਦੀ ਡਸਟਿੰਗ ਦਾ ਵੀ ਕੰਮ ਆਪਣਾ ਵੱਧਦਾ ਹੈਗਾ। ਅਤੇ ਉਸ ਤੋਂ ਬਾਅਦ ਮੈਂ ਡਸਟਿੰਗ ਕਰਕੇ ਅਤੇ ਥਾਂ ਧੋਣ ਲੱਗ ਗਈ ਸੀਗੀ। ਥਾਂ ਧੋ ਕੇ ਅਤੇ ਉਸ ਤੋਂ ਬਾਅਦ ਕੱਪੜੇ ਧੋ ਦੂੰਗੀ ਮੈਂ। ਲਓ ਜੀ, ਉਸ ਤੋਂ ਬਾਅਦ ਕੱਪੜੇ ਧੋ ਲਏ ਸੀ ਅਤੇ ਕੱਪੜੇ ਡਰਾਈ ਹੋ ਗਏ ਆ ਅਤੇ ਕੱਪੜੇ ਸੁੱਕਣੇ ਪਾ ਦੂੰਗੀ ਮੈਂ। ਕੱਪੜੇ ਸੁੱਕਣੇ ਪਾ ਦੂੰਗੀ, ਨਾਲੇ ਵਾਸ਼ਿੰਗ ਮਸ਼ੀਨ 'ਤੇ ਕੱਪੜਾ ਨਾਲ ਦੀ ਨਾਲ ਮਾਰ ਦੂੰਗੀ, ਇਸ ਨੂੰ ਵੀ ਸਾਫ਼ ਕਰ ਦੂੰਗੀ। ਬਾਅਦ ਦੇ ਵਿੱਚ ਤਾਂ ਫਿਰ ਘੋਲ ਹੋ ਜਾਂਦੀ ਕਿ ਨਾਲੇ ਪਾਣੀ ਦੇ ਛਿੱਟਾਂ ਦੇ ਦਾਗ ਜੇ ਫਿਰ ਉਹ ਸੁੱਕ ਜਾਂਦੇ ਅਤੇ ਜੰਮ ਜਾਂਦੇ ਉੱਪਰ। ਇਹ ਆਪਾਂ ਕੁਛ ਬੈਗ ਬਣਾਏ ਸੀ ਜੀ ਘਰੇ ਤੇ ਤੁਹਾਨੂੰ ਦਿਖਾਉਣੇ ਆਗੇ। ਤੁਸੀਂ ਦੱਸਿਓ ਕਿਸ ਤਰ੍ਹਾਂ ਦੇ ਬਣੇ ਆ ਇਹ ਬੈਗ। ਵੈਸੇ ਤਾਂ ਬਾਜ਼ਾਰ ਦੇ ਵਿੱਚੋਂ ਕਹਿੰਦੇ ਹਰ ਚੀਜ਼ ਮਿਲ ਜਾਂਦੀ ਹੈਗੀ ਮੁੱਲ ਦੀ, ਜੋ ਮਰਜ਼ੀ ਲੈ ਲਈਏ, ਪਰ ਜਿਹੜੀ ਚੀਜ਼ ਆਪਾਂ ਹੱਥੀਂ ਤਿਆਰ ਕਰਦੇ ਉਹਦੀ ਖੁਸ਼ੀ ਅਲੱਗ ਹੁੰਦੀ ਆਪਾਂ ਨੂੰ ਅਤੇ ਬਾਕੀ ਉਹ ਮਜ਼ਬੂਤ ਵੀ ਕਾਫੀ ਹੁੰਦੀ ਹੈ ਚੀਜ਼, ਜੋ ਮਰਜ਼ੀ ਆਪਾਂ ਘਰੇ ਸਿਲਾਈ ਹੁਣ ਜਦੋਂ ਕਰਦੇ ਆਂਗੇ। ਅਤੇ ਇਸ ਤਰ੍ਹਾਂ ਤੁਸੀਂ ਵੀ ਬਣਾ ਸਕਦੇ ਹੋ ਜੇਕਰ ਤੁਹਾਡੇ ਕੋਲੇ ਕੋਈ ਪੀਸ ਬਚਦੇ ਆ ਕੱਪੜੇ। ਇਹ ਵੈਲਵਟ ਦਾ ਕੱਪੜਾ ਸੀ ਜੀ ਅਤੇ ਇਸ ਦੇ ਉੱਪਰ ਵਾਈਟ ਕੱਪੜੇ ਦੇ ਪੈਚ ਬਣਾ ਕੇ, ਇਹ ਵੀ ਹੱਥੀਂ ਬਣਾ ਕੇ ਅਤੇ ਉੱਪਰ ਲੈਸ ਨਾਲ ਇਸ ਨੂੰ ਡਿਜ਼ਾਈਨ ਕੀਤਾ ਗਾ। ਅਤੇ ਕੱਪੜਾ ਪਿਆ ਸੀਗਾ ਇਹ ਆਪਣੇ ਕੋਲੇ ਅਤੇ ਚਾਰ ਬੈਗ ਤਿਆਰ ਕੀਤੇ ਆ ਅਤੇ ਚਾਰਾਂ ਨੂੰ ਅਲੱਗ-ਅਲੱਗ ਡਿਜ਼ਾਈਨ ਦਿੱਤਾ, ਪੈਚ ਲੈਸ ਅਲੱਗ ਤਰੀਕੇ ਨਾਲ ਲਾਈ, ਇਸ ਦੇ ਉੱਪਰ ਪੈਚ ਨਹੀਂ ਲਾਏ, ਇਸ ਦੇ ਉੱਪਰ ਇਕੱਲੀ ਲੈਸ ਨਾਲ ਇਸ ਨੂੰ ਡਿਜ਼ਾਈਨ ਕੀਤਾ ਗਾ। ਅਤੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿੱਦਾਂ ਦੇ ਲੱਗੇ ਇਹ ਬੈਗ। ਇਸ ਦੇ ਉੱਪਰ ਇੱਕ ਸਾਈਡ 'ਤੇ ਦੋ ਪੈਚ ਲਾਏ ਆ, ਵੈਸੇ ਹੁਣ ਦੂਸਰਿਆਂ 'ਤੇ ਇੱਕ ਇੱਕ ਪੈਚ ਲਾਇਆ ਜੀ ਅਤੇ ਇਸ ਨੂੰ ਵਾਈਟ ਲੈਸ ਦੇ ਨਾਲ ਡਿਜ਼ਾਈਨ ਕੀਤਾ ਗਾ। ਅਤੇ ਇੱਕ ਬੈਗ ਦੇ ਉੱਪਰ ਦੋ ਪਾਕਟਾਂ ਬਣਾਈਆਂ ਜੀ ਸਾਈਡਾਂ 'ਤੇ, ਦੋਨੇ ਸਾਈਡਾਂ 'ਤੇ ਇੱਕ ਇੱਕ ਪਾਕਟ ਬਣਾਈ ਹੈ, ਚਾਰਾਂ ਬੈਗਾਂ 'ਤੇ ਇਹ ਬਣਾਈਆਂ ਗੀਆਂ। ਅਤੇ ਇੱਕ ਆਹ ਡਿਜ਼ਾਈਨ ਤਿਆਰ ਕੀਤਾ, ਚੌਥਾ ਬੈਗ ਇਹ ਵਾਲਾ ਗਾ। ਇਸ ਨੂੰ ਅਲੱਗ ਲੈਸ ਦੇ ਨਾਲ ਡਿਜ਼ਾਈਨ ਕੀਤਾ, ਇਸ ਦੇ ਉੱਪਰ ਵੀ ਇੱਕ ਪੈਚ ਲਾਇਆ ਗਾ। ਅਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਸਾਨੂੰ ਤੁਹਾਡੇ ਸਾਥ ਤੇ ਸਪੋਰਟ ਦੀ ਬਹੁਤ ਜ਼ਰੂਰਤ ਆ ਜੀ। ਤੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਆ। ਲਓ ਜੀ, ਆਪਾਂ ਅੱਜ ਦੀ ਵੀਡੀਓ the and ਇੱਥੇ ਹੀ ਕਰਦੇ ਆਂਗੇ।